Hello everyone, welcome to Excellence Punjabi with Balbir Kaur Chauhan. ਅੱਜ ਅਸੀਂ ਸੋ ਕਿਉ ਮੰਦਾ ਆਖੀਏ ਕਵਿਤਾ, ਜਿਹੜੀ ਕਿ ਦਸਵੀਂ ਕਲਾਸ ਦੀ ਸਾਹਿਤਮਾਲਾ ਪਾਠ ਪੁਸਤਕ ਵਿੱਚ ਦਰਜ ਹੈ, ਉਸ ਦੇ ਅੱਜ ਅਸੀਂ ਪ੍ਰਸ਼ਨ ਉੱਤਰ ਕਰਾਂਗੇ, ਜਿਹੜੇ ਕਿ ਬਹੁ ਵਿਕਲਪੀ ਪ੍ਰਸ਼ਨ ਵੀ ਹਨ ਤੇ ਇੱਕ ਲਾਈਨ ਜਾਂ ਇੱਕ ਸ਼ਬਦ ਵਾਲੇ ਵੀ ਪ੍ਰਸ਼ਨ ਹਨ ਤੇ ਪੰਜਾਹ ਸੱਠ ਸ਼ਬਦਾਂ ਵਾਲੇ ਵੀ ਜਿਹੜੇ ਪ੍ਰਸ਼ਨ ਹਨ। ਤਾਂ ਇਸ ਤਰ੍ਹਾਂ ਅਸੀਂ ਇਹ ਜਿਹੜੇ ਅੱਜ ਪ੍ਰਸ਼ਨ ਉੱਤਰ ਕਰਾਂਗੇ। ਤੇ ਪਹਿਲਾਂ ਆਪਾਂ ਉਸ ਤੋਂ ਪਹਿਲਾਂ ਜੋ ਇਸ ਕਹਾ ਕਵਿਤਾ ਦੇ ਲੇਖਕ ਹਨ ਸ਼੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਦੇ ਬਾਰੇ ਕੁਝ ਜਾਣ ਪਛਾਣ ਕਰ ਲੈਂਦੇ ਹਾਂ। ਕਵਿਤਾ ਜਿਹੜੀ ਹੈ ਪਹਿਲਾਂ ਵੀ ਪਾਈ ਹੈ, ਵੀਡੀਓ ਇਹਦੀ ਪਹਿਲਾਂ ਵੀ ਪਾਈ ਹੋਈ ਹੈ, ਪ੍ਰਸੰਗ ਸਹਿਤ ਵਿਆਖਿਆ ਇਸ ਦੀ ਕਵਿਤਾ ਦੀ ਪਹਿਲਾਂ ਪੂਰੀ ਕੀਤੀ ਹੋਈ ਹੈ। ਤੁਸੀਂ ਉਹ ਕਵਿਤਾ ਉਹਦੇ ਵਿੱਚ Excellence Punjabi ਚੈਨਲ ਦੇ ਵਿੱਚ ਜਾ ਕੇ ਤੁਸੀਂ ਉਹ ਵੀ ਦੇਖ ਸਕਦੇ ਹੋ, ਕਵਿਤਾ ਬਾਰੇ ਪੂਰੀ ਜਾਣ ਪਛਾਣ ਉਹਦੇ 'ਚ ਹੋ ਜਾਏਗੀ ਤੁਹਾਨੂੰ। ਤੇ ਇਹ ਜਿਹੜੇ ਪ੍ਰਸ਼ਨ ਉੱਤਰ ਨੇ, ਇਹ ਹੁਣ ਕਵਿਤਾ ਦੇ ਪ੍ਰਸ਼ਨ ਉੱਤਰ ਪਾਏ ਨੇ, ਤਾਂ ਤੁਸੀਂ ਇਹਨਾਂ ਪ੍ਰਸ਼ਨਾਂ ਉੱਤਰਾਂ ਨੂੰ ਵੀ ਚੰਗੀ ਤਰ੍ਹਾਂ ਜਿਹੜਾ ਤੁਸੀਂ ਸਮਝ ਸਕਦੇ ਹੋ, ਜੋ ਕਿ ਤੁਹਾਨੂੰ ਐਗਜ਼ਾਮ ਦੇ ਵਿੱਚ ਇਹਦੇ ਨਾਲ ਹੈਲਪ ਮਿਲੇਗੀ। ਤਾਂ ਪਹਿਲਾਂ ਆਪਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਬਾਰੇ ਜਾਣ ਪਛਾਣ ਕਰ ਲੈਂਦੇ ਹਾਂ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਚੌਦਾਂ ਸੌ ਉਣਹੱਤਰ ਈਸਵੀ ਵਿੱਚ ਰਾਏ ਭੋਏ ਦੀ ਤਲਵੰਡੀ, ਜਿਸ ਨੂੰ ਅੱਜ ਕੱਲ੍ਹ ਨਨਕਾਣਾ ਸਾਹਿਬ ਕਿਹਾ ਜਾਂਦਾ। ਇਹ ਕੁਐਸਚਨ ਵੀ ਤੁਹਾਨੂੰ ਛੋਟੇ ਜਿਹੜੇ ਕੁਐਸਚਨ ਨੇ, ਛੋਟੇ ਜਿਹੜੇ ਕੁਐਸਚਨ ਬਹੁ ਵਿਕਲਪੀ ਜਾਂ ਕੁਐਸਚਨ ਨੇ, ਇਹਨਾਂ ਦੇ ਵਿੱਚੋਂ ਆ ਸਕਦੇ ਨੇ। ਤਾਂ ਤੁਸੀਂ ਇਹ ਲਿਖ ਸਕਦੇ ਹੋ, ਜਿਹੜੀ ਰਾਏ ਭੋਏ ਦੀ ਤਲਵੰਡੀ ਹੈ ਉਸ ਨੂੰ ਹੁਣ ਕੀ ਕਿਹਾ ਜਾਂਦਾ ਹੈ? ਉਸ ਨੂੰ ਨਨਕਾਣਾ ਸਾਹਿਬ ਵੀ ਕਿਹਾ ਜਾਂਦਾ ਹੈ। ਵਿਖੇ ਹੋਇਆ। ਇਹ ਸਥਾਨ ਹੁਣ ਪਾਕਿਸਤਾਨ ਵਿੱਚ ਸਥਿਤ ਹੈ। ਗੁਰੂ ਜੀ ਦੇ ਮਾਤਾ ਜੀ ਦਾ ਨਾਮ ਮਾਤਾ ਤ੍ਰਿਪਤਾ ਜੀ ਅਤੇ ਪਿਤਾ ਜੀ ਦਾ ਨਾਮ ਮਹਿਤਾ ਕਾਲੂ ਸੀ ਮਹਿਤਾ ਕਾਲੂ ਜੀ ਸੀ। ਗੁਰੂ ਜੀ ਦੇ ਪਿਤਾ ਜੀ ਉਸ ਸਮੇਂ ਪਟਵਾਰੀ ਸਨ। ਗੁਰੂ ਜੀ ਦੀ ਵੱਡੀ ਭੈਣ ਬੇਬੇ ਨਾਨਕੀ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੁਲਤਾਨਪੁਰ ਲੋਧੀ ਵਿਖੇ ਦੀਵਾਨ ਦੌਲਤ ਖਾਂ ਲੋਧੀ ਦੇ ਮੋਦੀਖਾਨੇ ਵਿੱਚ ਕੁਝ ਸਮਾਂ ਕੰਮ ਕੀਤਾ। ਤਾਂ ਤੁਹਾਨੂੰ ਜਿਵੇਂ ਇਸ ਤਰ੍ਹਾਂ ਕੁਐਸਚਨ ਆ ਸਕਦਾ ਹੈ ਵੀ ਗੁਰੂ ਨਾਨਕ ਦੇਵ ਜੀ ਨੇ ਸੁਲਤਾਨਪੁਰ ਲੋਧੀ ਦੇ ਵਿੱਚ ਕਿਸ ਦੇ ਕੋਲ ਕੰਮ ਕੀਤਾ ਸੀ? ਦੀਵਾਨ ਦੌਲਤ ਖਾਂ ਲੋਧੀ ਦੇ ਕੋਲ ਮੋਦੀਖਾਨੇ ਵਿੱਚ। ਪਰ ਉਹਨਾਂ ਦਾ ਮਨ ਇਸ ਕੰਮ ਵਿੱਚ ਨਾ ਲੱਗਾ। ਗੁਰੂ ਜੀ ਦਾ ਵਿਆਹ ਬਟਾਲਾ ਨਿਵਾਸੀ ਮੂਲ ਚੰਦ ਜੀ ਦੀ ਧੀ ਬੀਬੀ ਸੁਲੱਖਣੀ ਜੀ ਨਾਲ ਹੋਇਆ, ਜਿਨ੍ਹਾਂ ਦੀ ਕੁੱਖੋਂ ਦੋ ਪੁੱਤਰਾਂ ਸ਼੍ਰੀ ਚੰਦ ਅਤੇ ਲਖਮੀ ਦਾਸ ਨੇ ਜਨਮ ਲਿਆ। ਤਾਂ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਦੋ ਬੱਚੇ ਸੀ, ਉਹਨਾਂ ਦਾ ਨਾਮ ਸੀ ਸ਼੍ਰੀ ਚੰਦ ਅਤੇ ਲਖਮੀ ਦਾਸ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਚਾਰ ਲੰਮੀਆਂ ਯਾਤਰਾਵਾਂ ਕੀਤੀਆਂ, ਜਿਨ੍ਹਾਂ ਨੂੰ ਚਾਰ ਉਦਾਸੀਆਂ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਹਨਾਂ ਯਾਤਰਾਵਾਂ ਦੌਰਾਨ ਗੁਰੂ ਜੀ ਨੇ ਲੋਕਾਂ ਨੂੰ ਸੱਚ ਦੇ ਮਾਰਗ 'ਤੇ ਚੱਲਣ ਦਾ ਉਪਦੇਸ਼ ਦਿੱਤਾ। ਇਹਨਾਂ ਯਾਤਰਾਵਾਂ ਉਪਰੰਤ ਉਹਨਾਂ ਗ੍ਰਸਤ ਜੀਵਨ ਬਤੀਤ ਕੀਤਾ। ਉਹਨਾਂ ਕਰਤਾਰਪੁਰ ਵਿੱਚ ਖੇਤੀਬਾੜੀ ਦਾ ਕੰਮ ਕਰਕੇ ਦਸਾਂ ਨੋਹਾਂ ਦੀ ਕਿਰਤ ਕਰਨ ਦੀ ਸਿੱਖਿਆ ਦਿੱਤੀ। ਪੰਦਰਾਂ ਸੌ ਉਨਤਾਲੀ ਈਸਵੀ ਵਿੱਚ ਗੁਰੂ ਜੀ ਜੋਤੀ ਜੋਤ ਸਮਾ ਗਏ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਗੁਰੂ ਜੀ ਦੀਆਂ ਸਭ ਤੋਂ ਵੱਧ ਪ੍ਰਸਿੱਧ ਬਾਣੀਆਂ ਜਪਜੀ ਸਾਹਿਬ ਅਤੇ ਆਸਾ ਦੀ ਵਾਰ ਹਨ। ਤਾਂ ਇਹ ਗੁਰੂ ਨਾਨਕ ਦੇਵ ਜੀ ਦੇ ਨਾਲ ਜਾਣ ਪਛਾਣ ਹੋ ਗਈ। ਤਾਂ ਹੁਣ ਇਹਨਾਂ ਦੀ ਲਿਖੀ ਜਿਹੜੀ ਰਚਨਾ ਹੈ ਸੋ ਕਿਉ ਮੰਦਾ ਆਖੀਏ, ਇਹਦੇ ਜਿਹੜੇ ਪ੍ਰਸ਼ਨ ਉੱਤਰ ਨੇ ਉਹ ਆਪਾਂ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਆ ਜਾਂਦਾ ਹੈ।
ਬਹੁ ਵਿਕਲਪੀ ਪ੍ਰਸ਼ਨ, ਐਮ ਸੀ ਕਿਊ ਪ੍ਰਸ਼ਨ ਹੈ ਇਹ, ਜਿਹੜੇ ਕਿ ਮਲਟੀਪਲ ਚੋਇਸ ਕੁਐਸਚਨ ਨੇ, ਜਿਹੜੇ ਕਿ ਚਾਰ ਇਹਦੇ ਉੱਤਰ ਦਿੱਤੇ ਹੋਣਗੇ ਤੇ ਜਿਹਦੇ ਵਿੱਚੋਂ ਤੁਸੀਂ ਇੱਕ ਨੂੰ ਰਾਈਟ ਕਰਨਾ ਹੈ। ਜਿਵੇਂ ਸੋ ਕਿਉ ਮੰਦਾ ਆਖੀਏ ਕਿਸ ਦੀ ਰਚਨਾ ਹੈ? ਤਾਂ ਇਹਦੇ ਵਿੱਚ ਤੁਹਾਨੂੰ ਚੁਆਇਸ ਦਿੱਤੀ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਜਾਂ ਭਾਈ ਗੁਰਦਾਸ ਜੀ। ਤਾਂ ਇਹਦੇ ਵਿੱਚ ਇਹਦਾ ਰਾਈਟ ਆਨਸਰ ਜਿਹੜਾ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ। ਅਗਲਾ ਕੁਐਸਚਨ ਜਿਹੜਾ ਇਹਦਾ ਹੈ, ਸੋ ਕਿਉ ਮੰਦਾ ਆਖੀਏ ਸ਼ਬਦ ਵਿੱਚ ਮਨੁੱਖ ਨੂੰ ਕਿਸ ਨੂੰ ਮੰਦਾ ਕਹਿਣ ਤੋਂ ਵਰਜਿਆ ਗਿਆ ਹੈ? ਸੋ ਕਿਉ ਮੰਦਾ ਆਖੀਏ ਸ਼ਬਦ ਵਿੱਚ ਮਨੁੱਖ ਨੂੰ ਕਿਸ ਨੂੰ ਮੰਦਾ ਕਹਿਣ ਤੋਂ ਵਰਜਿਆ ਗਿਆ? ਮੰਦਾ ਦਾ ਮਤਲਬ ਕੀ ਹੁੰਦਾ ਹੈ? ਬੁਰਾ, ਬੁਰਾ ਭਲਾ। ਤਾਂ ਇਹਦਾ ਚੁਆਇਸ ਹੈ ਭਾਂਡੇ ਨੂੰ, ਭੰਡੀ ਨੂੰ, ਇਸਤਰੀ ਨੂੰ ਜਾਂ ਭੰਡਾਰੀ ਨੂੰ। ਤਾਂ ਇਹਦੇ ਵਿੱਚ ਇਸਤਰੀ ਨੂੰ ਮੰਦਾ ਕਹਿਣ ਤੋਂ ਵਰਜਿਆ ਗਿਆ ਹੈ। ਅਗਲਾ ਕੁਐਸਚਨ ਇਹਦਾ ਹੈ, ਕਿਸ ਦੀ ਕੁੱਖੋਂ ਰਾਜੇ, ਵੱਡੇ ਵੱਡੇ ਲੋਕ ਪੈਦਾ ਹੁੰਦੇ ਹਨ? ਤਾਂ ਇਹਦੇ ਵਿੱਚ ਤੁਸੀਂ ਦੱਸਣਾ ਹੈ, ਇਹਦੀ ਚੁਆਇਸ ਹੈ ਧਰਤੀ ਦੀ, ਇਸਤਰੀ ਦੀ, ਪ੍ਰਕਿਰਤੀ ਦੀ, ਪਰਬਤਾਂ ਦੀ। ਤਾਂ ਕਿਸ ਦੀ ਕੁੱਖ ਤੋਂ ਰਾਜੇ ਜਾਂ ਵੱਡੇ ਵੱਡੇ ਸ਼੍ਰੇਸ਼ਠ ਲੋਕ ਪੈਦਾ ਹੁੰਦੇ ਹਨ? ਇਸਤਰੀ ਦੀ ਕੁੱਖੋਂ। ਅਗਲਾ ਪ੍ਰਸ਼ਨ ਹੈ ਇਹਦਾ, ਸੰਤਾਨ ਦੀ ਉਤਪਤੀ ਜਾਂ ਪਰਿਵਾਰਿਕ ਵਿਕਾਸ ਦਾ ਰਾਹ ਕਿਸ ਤੋਂ ਚੱਲਦਾ ਹੈ? ਇਸਤਰੀ ਤੋਂ, ਜੀਵਾਂ ਤੋਂ, ਭੂਮੀ ਤੋਂ ਜਾਂ ਖੂਨ ਤੋਂ? ਇਹਦਾ ਰਾਈਟ ਆਨਸਰ ਹੈ ਇਸਤਰੀ ਤੋਂ। ਅਗਲਾ ਕੁਐਸਚਨ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜੀਵਨ ਕਾਲ ਕਿਹੜਾ ਹੈ? ਜੀਵਨ ਕਾਲ ਦਾ ਮਤਲਬ ਜਨਮ ਤੋਂ ਲੈ ਕੇ ਜੋਤੀ ਜੋਤ ਸਮਾਣ ਤੱਕ ਦਾ ਜਿਹੜਾ ਸਮਾਂ ਹੁੰਦਾ ਹੈ, ਉਸ ਨੂੰ ਕਹਿੰਦੇ ਨੇ ਜੀਵਨ ਕਾਲ। ਤਾਂ ਇਹਦੇ ਵਿੱਚ ਰਾਈਟ ਆਨਸਰ ਆਪਾਂ ਇਹਦੇ ਚੋਂ ਚੂਜ਼ ਕਰਨਾ ਹੈ। ਤਾਂ ਜਿਹੜੇ ਮਲਟੀਪਲ ਚੁਆਇਸ ਦਿੱਤੇ ਆ, ਇਹਦੇ ਚਾਰ ਆਪਸ਼ਨ ਦਿੱਤੇ ਆ, ਚੌਦਾਂ ਸੌ ਉਨਾਸੀ ਤੋਂ ਪੰਦਰਾਂ ਸੌ ਚੁਹੱਤਰ ਈਸਵੀ, ਪੰਦਰਾਂ ਸੌ ਤਰੇਹਠ ਤੋਂ ਸੋਲਾਂ ਸੌ ਛੇ ਈਸਵੀ, ਚੌਦਾਂ ਸੌ ਉਣਹੱਤਰ ਤੋਂ ਪੰਦਰਾਂ ਸੌ ਉਨਤਾਲੀ ਈਸਵੀ ਤੇ ਪੰਦਰਾਂ ਸੌ ਉਣਾਹਠ ਤੋਂ ਸੋਲਾਂ ਸੌ ਸੈਂਤੀ ਈਸਵੀ। ਤਾਂ ਇਹਦੇ ਵਿੱਚ ਰਾਈਟ ਆਨਸਰ ਜਿਹੜਾ ਹੈ ਚੌਦਾਂ ਸੌ ਉਣਹੱਤਰ ਤੋਂ ਪੰਦਰਾਂ ਸੌ ਉਨਤਾਲੀ ਜਿਹੜਾ ਇਹਦਾ ਸਹੀ ਆਨਸਰ ਹੈ, ਉਹਨਾਂ ਦਾ ਜੀਵਨ ਕਾਲ। ਅਗਲਾ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਕਿੱਥੇ ਹੋਇਆ? ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਕਿੱਥੇ ਹੋਇਆ? ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਜਿਹੜਾ ਰਾਏ ਭੋਏ ਦੀ ਤਲਵੰਡੀ ਵਿੱਚ ਹੋਇਆ, ਜਿਸ ਨੂੰ ਨਨਕਾਣਾ ਸਾਹਿਬ ਕਿਹਾ ਜਾਂਦਾ ਹੈ। ਹੁਣੇ ਆਪਾਂ ਉਹਨਾਂ ਦੀ ਗੁਰੂ ਨਾਨਕ ਦੇਵ ਜੀ ਦੀ ਜਾਣ ਪਛਾਣ ਵਿੱਚ ਪੜ੍ਹਿਆ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਕਿੱਥੇ ਹੋਇਆ? ਗੋਇੰਦਵਾਲ ਸਾਹਿਬ, ਕਰਤਾਰਪੁਰ, ਰਾਏ ਭੋਏ ਦੀ ਤਲਵੰਡੀ ਜਾਂ ਬਾਸਰਕੇ? ਤਾਂ ਇਹਨਾਂ ਦਾ ਜਨਮ ਰਾਏ ਭੋਏ ਦੀ ਤਲਵੰਡੀ ਹੋਇਆ। ਉਸ ਤੋਂ ਅੱਗੇ ਗੁਰਮਤਿ ਕਾਵਿ ਦਾ ਆਰੰਭ ਕਿਸ ਗੁਰੂ ਦੀ ਰਚਨਾ ਨਾਲ ਹੁੰਦਾ? ਹੁਣ ਜਿਹੜਾ ਗੁਰਮਤਿ ਕਾਵਿ ਹੈ, ਜਿਹੜਾ ਗੁਰਮਤਿ ਕਾਵਿ ਦਾ ਆਰੰਭ ਹੋਇਆ, ਉਹ ਕਿਹਨਾਂ ਦੀ ਰਚਨਾ ਦੇ ਨਾਲ ਹੋਇਆ? ਤਾਂ ਇਹਦੇ ਵਿੱਚ ਆਉਂਦਾ ਹੈ, ਚੁਆਇਸ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਰਚਨਾ ਨਾਲ, ਸ਼੍ਰੀ ਗੁਰੂ ਅਮਰਦਾਸ ਜੀ ਦੀ ਰਚਨਾ ਨਾਲ ਜਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਨਾਲ, ਸ਼੍ਰੀ ਗੁਰੂ ਅੰਗਦ ਦੇਵ ਜੀ ਦੀ ਰਚਨਾ ਨਾਲ। ਤਾਂ ਰਾਈਟ ਆਨਸਰ ਜਿਹੜਾ ਇਹਦਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਨਾਲ ਜਿਹੜਾ ਹੈ ਗੁਰਮਤਿ ਕਾਵਿ ਦਾ ਜਿਹੜਾ ਆਰੰਭ ਹੁੰਦਾ ਹੈ। ਇਸ ਤੋਂ ਅੱਗੇ ਹੈ।
ਹੁਣ ਇੱਕ ਸ਼ਬਦ ਜਾਂ ਇੱਕ ਲਾਈਨ ਜਾਂ ਇੱਕ ਲਾਈਨ ਜਾਂ ਸਤਰ ਵਿੱਚ ਉੱਤਰ ਵਾਲੇ ਪ੍ਰਸ਼ਨ। ਹੁਣ ਇਹਦੇ ਵਿੱਚ ਹੈ ਤੁਸੀਂ ਇੱਕ ਸ਼ਬਦ ਦੇ ਵਿੱਚ ਆਨਸਰ ਦੇਣਾ, ਇੱਕ ਲਾਈਨ ਦੇ ਵਿੱਚ ਆਨਸਰ ਦੇਣਾ, ਤਾਂ ਇਹ ਵਾਲੇ ਜਿਹੜੇ ਪ੍ਰਸ਼ਨ ਵੀ ਤੁਹਾਨੂੰ ਆਉਣਗੇ ਪੇਪਰ 'ਚ। ਤਾਂ ਇਸ ਦਾ ਪਹਿਲਾ ਪ੍ਰਸ਼ਨ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ ਤੁਕ ਦਾ ਕੀ ਭਾਵ ਹੈ? ਤਾਂ ਹੁਣ ਇਹਦੇ ਵਿੱਚ ਪੁੱਛਿਆ ਕੁਐਸਚਨ ਦੇ ਵਿੱਚ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਇਸ ਦਾ ਇਸ ਤੁਕ ਦਾ ਕੀ ਭਾਵ ਹੈ? ਤਾਂ ਇਹਦਾ ਤੁਸੀਂ ਆਨਸਰ ਲਿਖੋਗੇ, ਇਸ ਤੁਕ ਦਾ ਭਾਵ ਇਹ ਹੈ ਕਿ ਰਾਜਿਆਂ ਭਾਵ ਵੱਡੇ ਵੱਡੇ ਲੋਕਾਂ ਨੂੰ ਜਨਮ ਦੇਣ ਵਾਲੀ ਔਰਤ ਜਾਂ ਇਸਤਰੀ ਨੂੰ ਮੰਦਾ ਨਹੀਂ ਕਹਿਣਾ ਚਾਹੀਦਾ। ਸੋ ਕਿਉ ਮੰਦਾ, ਮੰਦਾ ਮਤਲਬ ਬੁਰਾ ਭਲਾ, ਆਖੀਏ ਮਤਲਬ ਕਹਿਣਾ, ਜੰਮੇ ਮਤਲਬ ਜਨਮ ਦਿੱਤਾ, ਰਾਜਾਨ ਦਾ ਮਤਲਬ ਵੱਡੇ ਵੱਡੇ ਸ਼੍ਰੇਸ਼ਟ ਲੋਕ, ਰਾਜੇ ਮਹਾਰਾਜੇ, ਉਹਨਾਂ ਨੂੰ ਜਨਮ ਦੇਣ ਵਾਲੀ ਇਸਤਰੀ ਨੂੰ ਬੁਰਾ ਭਲਾ ਨਹੀਂ ਕਹਿਣਾ ਚਾਹੀਦਾ। ਅਗਲਾ ਪ੍ਰਸ਼ਨ ਹੈ, ਨਾਨਕ ਭੰਡੇ ਬਾਹਰਾ, ਨਾਨਕ ਭੰਡੇ ਬਾਹਰਾ ਏਕੋ ਸੱਚਾ ਸੋਈ ਤੁਕ ਅਨੁਸਾਰ ਇਸਤਰੀ ਤੋਂ ਬਿਨਾਂ ਪੈਦਾ ਹੋਣ ਵਾਲਾ ਕੌਣ ਹੈ? ਹੁਣ ਇਹਦੇ ਵਿੱਚ ਹੈ ਨਾਨਕ ਭੰਡੇ ਬਾਹਰਾ ਏਕੋ ਸੱਚਾ ਸੋਈ ਤੁਕ ਅਨੁਸਾਰ ਇਸਤਰੀ ਤੋਂ ਬਿਨਾਂ ਪੈਦਾ ਹੋਣ ਵਾਲਾ ਕੌਣ ਹੈ? ਹੁਣ ਇਹਦੇ ਵਿੱਚ ਦੱਸਿਆ, ਇਹਦਾ ਆਨਸਰ ਹੈ ਕਿ ਜਿੰਨੀ ਵੀ ਸੰਸਾਰ ਦੇ ਵਿੱਚ ਮਨੁੱਖ ਹੈ, ਇਸਤਰੀ ਹੈ, ਉਹ ਸਭ ਔਰਤ ਤੋਂ ਹੀ ਪੈਦਾ ਹੁੰਦੇ ਹਨ, ਪਰ ਜਿਹੜਾ ਇੱਕ ਪਰਮਾਤਮਾ ਹੈ ਉਹ ਕੇਵਲ ਆਪਣੇ ਆਪ ਹੀ ਆਪਣੀ ਹੋਂਦ ਵਿੱਚ ਆਇਆ ਹੈ। ਉਸ ਨੇ ਇਸਤਰੀ ਦੀ ਕੁੱਖੋਂ ਜਨਮ ਨਹੀਂ ਲਿਆ, ਉਹ ਆਪਣੇ ਆਪ ਹੀ ਆਪਣੀ ਹੋਂਦ ਵਿੱਚ ਆਇਆ। ਇੱਕ ਪਰਮਾਤਮਾ ਹੀ ਹੈ ਜੋ ਕਿ ਆਪਣੇ ਆਪ ਹੋਂਦ ਵਿੱਚ ਆਇਆ ਹੈ। ਤਾਂ ਇਹਦਾ ਆਨਸਰ ਹੋਏਗਾ ਪਰਮਾਤਮਾ। ਨਾਨਕ ਭੰਡੇ ਬਾਹਰਾ ਏਕੋ ਸੱਚਾ ਸੋਈ, ਇੱਕ ਔਰਤ ਤੋਂ ਇਲਾਵਾ, ਇੱਕ ਇਸਤਰੀ ਤੋਂ ਇਲਾਵਾ ਇੱਕ ਸੱਚਾ ਸੋਈ ਜਿਹੜਾ ਇੱਕ ਸੱਚਾ ਪਰਮਾਤਮਾ ਜਿਹੜਾ ਉਹ ਆਪਣੇ ਆਪ ਜਿਹੜਾ ਆਪਣੀ ਹੋਂਦ ਵਿੱਚ ਆਇਆ ਹੈ। ਤਾਂ ਇਹਦਾ ਆਨਸਰ ਹੈ ਪਰਮਾਤਮਾ। ਅਗਲਾ ਪ੍ਰਸ਼ਨ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਹੁਣ ਕਿਸ ਦੇਸ਼ ਵਿੱਚ ਹੈ? ਤਾਂ ਹੁਣ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਹੁਣ ਕਿੱਥੇ ਹੈਗਾ? ਪਾਕਿਸਤਾਨ ਵਿੱਚ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਹੁਣ ਕਿਸ ਦੇਸ਼ ਵਿੱਚ ਹੈ? ਤਾਂ ਪਾਕਿਸਤਾਨ ਵਿੱਚ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਲੋਕਾਂ ਨੂੰ ਕਿਸ ਮਾਰਗ 'ਤੇ ਚੱਲਣ ਦਾ ਉਪਦੇਸ਼ ਦਿੱਤਾ? ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਲੋਕਾਂ ਨੂੰ ਕਿਸ ਮਾਰਗ 'ਤੇ ਚੱਲਣ ਦਾ ਉਪਦੇਸ਼ ਦਿੱਤਾ? ਤਾਂ ਉਹਨਾਂ ਨੇ ਸੱਚ ਦੇ ਮਾਰਗ 'ਤੇ ਚੱਲਣ ਦਾ ਲੋਕਾਂ ਨੂੰ ਉਪਦੇਸ਼ ਦਿੱਤਾ। ਅਗਲਾ ਪ੍ਰਸ਼ਨ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਸ ਸਥਾਨ 'ਤੇ ਖੇਤੀਬਾੜੀ ਕਰਕੇ ਦਸਾਂ ਨਹੁੰਆਂ ਦੀ ਕਿਰਤ ਦਾ ਰਾਹ ਦੱਸਿਆ? ਤਾਂ ਇਹਦੇ ਵਿੱਚ ਜਿਹੜੇ ਗੁਰੂ ਨਾਨਕ ਦੇਵ ਜੀ ਨੇ ਬਾਅਦ ਵਾਲੀ ਆਪਣੀ ਲਾਸਟ ਉਮਰ ਸੀ ਜਿਹੜੀ, ਉੱਥੇ ਕਿੱਥੇ ਖੇਤੀਬਾੜੀ ਕੀਤੀ ਸੀ ਉਹਨਾਂ ਨੇ? ਕਰਤਾਰਪੁਰ ਵਿੱਚ। ਅਤੇ ਲੋਕਾਂ ਨੂੰ ਕਿਰਤ ਦਾ, ਦਸਾਂ ਨਹੁੰਆਂ ਦੀ ਮਿਹਨਤ ਦੀ, ਦਸਾਂ ਨਹੁੰਆਂ ਦੀ ਕਿਰਤ ਹੁੰਦੀ ਹੈ ਮਿਹਨਤ ਦੀ ਕਮਾਈ ਕਰਨਾ, ਦਸਾਂ ਨਹੁੰਆਂ ਦੀ ਕਿਰਤ ਦਾ ਜਿਹੜਾ ਸੀ ਉਹਨਾਂ ਨੂੰ ਰਾਹ ਦੱਸਿਆ। ਉਹ ਕਿੱਥੇ ਦੱਸਿਆ ਸੀ? ਕਰਤਾਰਪੁਰ ਵਿੱਚ। ਉਸ ਤੋਂ ਅੱਗੇ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਮਾਤਾ ਪਿਤਾ ਦਾ ਨਾਂ ਦੱਸੋ। ਇਹਨਾਂ ਦੇ ਮਾਤਾ ਜੀ ਦਾ ਨਾਮ ਮਾਤਾ ਤ੍ਰਿਪਤਾ ਜੀ ਅਤੇ ਪਿਤਾ ਮਹਿਤਾ ਕਾਲੂ ਜੀ ਸਨ। ਉਹਨਾਂ ਦੀ ਮਾਤਾ ਦਾ ਨਾਮ ਮਾਤਾ ਤ੍ਰਿਪਤਾ ਜੀ ਅਤੇ ਪਿਤਾ ਮਹਿਤਾ ਕਾਲੂ ਜੀ। ਅਗਲਾ ਪ੍ਰਸ਼ਨ ਹੈ, ਦੂਜੀ ਪਤਨੀ ਦੀ ਭਾਲ ਕਦੋਂ ਕੀਤੀ ਜਾਂਦੀ ਹੈ? ਇਹਨਾਂ ਦੇ ਵਿੱਚ ਪੁੱਛਿਆ ਨਾ, ਸੋ ਕਿਉ ਮੰਦਾ ਆਖੀਏ ਦੇ ਵਿੱਚ ਇੱਕ ਪ੍ਰਸ਼ਨ ਆਇਆ ਇਹਦੇ ਵਿੱਚ ਵੀ, ਤਾਂ ਇਹਦੇ ਵਿੱਚ ਦੱਸਿਆ ਕਿ ਦੂਜੀ ਪਤਨੀ ਦੀ ਭਾਲ ਕਦੋਂ ਕੀਤੀ ਜਾਂਦੀ ਹੈ? ਪਹਿਲੀ ਪਤਨੀ ਦੇ ਮਰਨ ਤੋਂ ਬਾਅਦ ਜਿਹੜਾ ਦੂਜੀ ਪਤਨੀ ਦੀ ਭਾਲ ਕੀਤੀ ਜਾਂਦੀ ਹੈ। ਉਸ ਤੋਂ ਅੱਗੇ, ਸੋ ਕਿਉ ਮੰਦਾ ਆਖੀਏ ਨਾਂ ਦੀ ਰਚਨਾ ਦਾ ਲੇਖਕ ਕੌਣ ਹੈ? ਤਾਂ ਇਸ ਕਵਿਤਾ ਦਾ ਲੇਖਕ ਕੌਣ ਹੈ? ਸ਼੍ਰੀ ਗੁਰੂ ਨਾਨਕ ਦੇਵ ਜੀ। ਅਗਲਾ ਪ੍ਰਸ਼ਨ ਹੈ, ਸੋ ਕਿਉ ਮੰਦਾ ਆਖੀਏ ਤੁਕ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਕਿਸ ਸ਼ਬਦ ਵਿੱਚੋਂ ਹੈ? ਹੁਣ ਇਹ ਜਿਹੜੀ ਲਾਈਨ ਹੈ ਸੋ ਕਿਉ ਮੰਦਾ ਆਖੀਏ ਤੁਕ, ਇਹ ਗੁਰੂ ਨਾਨਕ ਦੇਵ ਜੀ ਦੇ ਕਿਸ ਸ਼ਬਦ ਵਿੱਚੋਂ ਹੈ? ਤਾਂ ਇਸ ਦੇ ਇਹਦਾ ਉੱਤਰ ਹੈ ਸੋ ਕਿਉ ਮੰਦਾ ਆਖੀਏ ਵਿੱਚੋਂ, ਕਿਉਂਕਿ ਇਹ ਇੱਕ ਜਿਹੜੀ ਰਚਨਾ ਹੈ ਇਹਦੇ ਵਿੱਚੋਂ ਹੀ ਇਹੀ ਤੁਕ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤਾਂ ਇਹ ਜਿਹੜੀ ਤੁਕ ਹੈ, ਇਹ ਜਿਹੜੀ ਲਾਈਨ ਹੈ, ਇਸੇ ਕਵਿਤਾ ਵਿੱਚੋਂ ਹੀ ਹੈ। ਉਸ ਤੋਂ ਅੱਗੇ ਹੈ, ਸੋ ਕਿਉ ਮੰਦਾ ਆਖੀਏ ਸ਼ਬਦ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਕਿਸ ਰਚਨਾ ਵਿੱਚ ਹੈ? ਤਾਂ ਹੁਣ ਉਹ ਸੀ ਤੁਕ, ਹੁਣ ਇਹ ਹੈ ਸ਼ਬਦ, ਪੂਰਾ ਸ਼ਬਦ। ਸੋ ਕਿਉ ਮੰਦਾ ਆਖੀਏ ਜਿਹੜਾ ਇਹ ਪੂਰਾ ਸ਼ਬਦ ਹੈ, ਇਹ ਗੁਰੂ ਨਾਨਕ ਦੇਵ ਜੀ ਦੀ ਕਿਸ ਰਚਨਾ ਵਿੱਚੋਂ ਹੈ? ਤਾਂ ਇਹ ਸ਼ਬਦ ਜਿਹੜਾ ਉਹਨਾਂ ਦਾ ਆਸਾ ਦੀ ਵਾਰ ਜਿਹੜੀ ਰਚਨਾ ਹੈ ਉਹਦੇ ਵਿੱਚੋਂ ਹੈ। ਸੋ ਕਿਉ ਮੰਦਾ ਆਖੀਏ ਜਿਹੜਾ ਸ਼ਬਦ ਹੈ, ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਆਸਾ ਦੀ ਵਾਰ ਵਿੱਚੋਂ ਹੈ। ਹੁਣ ਅੱਗੇ ਆ ਜਾਂਦੇ ਨੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ, ਜਿਹੜੇ ਕਿ ਪੰਜਾਹ ਸੱਠ ਸ਼ਬਦਾਂ ਦੇ ਵਿੱਚ ਤੁਹਾਨੂੰ ਲਿਖਣੇ ਪੈਣੇ ਨੇ। ਤਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਕਰ ਰਹੇ ਹਾਂ ਇਸ ਸੋ ਕਿਉ ਮੰਦਾ ਆਖੀਏ ਸ਼ਬਦ ਦਾ ਜਿਹੜਾ ਕੇਂਦਰੀ ਭਾਵ ਹੈ, ਤਾਂ ਉਹ ਆਪਾਂ ਲਿਖ ਰਹੇ ਹਾਂ। ਕੇਂਦਰੀ ਭਾਵ ਹੈ ਇਹਦਾ ਵਿਸ਼ਾ ਵਸਤੂ ਵੀ ਜਿਸ ਨੂੰ ਕਿਹਾ ਜਾ ਸਕਦਾ ਹੈ, ਅਤੇ ਕੇਂਦਰ ਜੇ ਤੁਹਾਨੂੰ ਆ ਜਾਂਦਾ ਤੁਸੀਂ ਇਹਦਾ ਵਿਸ਼ਾ ਵਸਤੂ ਲਿਖੋ ਤਾਂ ਤਾਂ ਵੀ ਤੁਸੀਂ ਇਹੀ ਪ੍ਰਸ਼ਨ ਤੁਸੀਂ ਲਿਖ ਸਕਦੇ ਹੋ। ਕੇਂਦਰੀ ਭਾਵ ਆ ਜਾਂਦਾ ਤਾਂ ਵੀ ਤੁਸੀਂ ਇਹੀ ਪ੍ਰਸ਼ਨ ਉੱਥੇ ਉੱਤਰ ਇਹਦਾ ਲਿਖ ਸਕਦੇ ਹੋ। ਜਾਂ ਇਹਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਔਰਤ ਦੀ ਮਹਾਨਤਾ ਬਾਰੇ ਜੋ ਕੁਛ ਵੀ ਦੱਸਿਆ, ਉਹ ਤਾਂ ਵੀ ਤੁਸੀਂ ਇਹ ਜਿਹੜਾ ਪ੍ਰਸ਼ਨ ਹੈ ਇਹਦਾ ਉੱਤਰ ਜਿਹੜਾ ਤੁਸੀਂ ਇਸ ਨੂੰ ਦੇ ਸਕਦੇ ਹੋ। ਤਾਂ ਇਹਦੇ ਵਿੱਚ ਸੋ ਕਿਉ ਮੰਦਾ ਆਖੀਏ ਸ਼ਬਦ ਦਾ ਜਿਹੜਾ ਕੇਂਦਰੀ ਭਾਵ ਹੈ, ਕੇਂਦਰੀ ਭਾਵ ਲਿਖਣਾ ਹੈ। ਸੋ ਕਿਉ ਮੰਦਾ ਆਖੀਏ ਸ਼ਬਦ ਦਾ ਕੇਂਦਰੀ ਭਾਵ ਇਸ ਪ੍ਰਕਾਰ ਹੈ ਕਿ ਮਨੁੱਖੀ ਜੀਵਨ ਵਿੱਚ ਇਸਤਰੀ ਦਾ ਵਿਸ਼ੇਸ਼ ਮਹੱਤਵ ਹੈ। ਮਨੁੱਖ ਇਸਤਰੀ ਦੀ ਕੁੱਖ ਤੋਂ ਹੀ ਪੈਦਾ ਹੁੰਦਾ ਹੈ, ਇਸਤਰੀ ਨਾਲ ਹੀ ਉਹ ਵਿਆਹਿਆ ਜਾਂਦਾ ਹੈ ਅਤੇ ਉਸ ਤੋਂ ਹੀ ਸੰਤਾਨ ਦੀ ਉਤਪਤੀ ਹੁੰਦੀ ਹੈ। ਇਸਤਰੀ ਤੋਂ ਹੀ ਸਮਾਜਿਕ ਬੰਦੇਜ ਜਾਂ ਸੰਬੰਧ, ਰਿਸ਼ਤੇਦਾਰੀ, ਸਮਾਜ ਦਾ ਪ੍ਰਬੰਧ ਚੱਲਦਾ ਹੈ। ਬੰਦੇਜ ਦਾ ਮਤਲਬ ਰਿਸ਼ਤੇਦਾਰੀ। ਇਸਤਰੀ ਤੋਂ ਹੀ ਕੀ ਹੁੰਦਾ, ਸਾਰਾ ਸਮਾਜ ਚੱਲਦਾ ਹੈ, ਉਸੇ ਦੇ ਨਾਲ ਹੀ ਸਮਾਜਿਕ ਰਿਸ਼ਤੇਦਾਰੀਆਂ ਸਾਰੀਆਂ ਇਸਤਰੀ ਨਾਲ ਹੀ ਚੱਲਦੀਆਂ ਹਨ। ਇਸਤਰੀ ਦਾ ਅਪਮਾਨ ਨਹੀਂ ਸਗੋਂ ਸਤਿਕਾਰ ਕਰਨਾ ਚਾਹੀਦਾ। ਇਹ ਗੁਰੂ ਨਾਨਕ ਦੇਵ ਜੀ ਨੇ ਇਸਤਰੀ ਦੀ ਮਹਾਨਤਾ ਬਾਰੇ ਦੱਸਿਆ, ਕਿਉਂਕਿ ਜਦੋਂ ਗੁਰੂ ਨਾਨਕ ਦੇਵ ਜੀ ਦਾ ਜੀ ਦੇ ਵਕਤ ਉਸ ਵਕਤ ਇਸਤਰੀ ਜਾਤੀ ਦੀ ਬਹੁਤ ਹੀ ਮਾੜੀ ਹਾਲਤ ਸੀ, ਤਾਂ ਉਹਨਾਂ ਨੇ ਇਸਤਰੀ ਜਾਤੀ ਨੂੰ ਉੱਪਰ ਚੁੱਕਣ ਦੇ ਲਈ ਉਹਨਾਂ ਨੂੰ ਇਸਤਰੀ ਜਾਤੀ ਦਾ ਮਹਾਨ ਮਹੱਤਵ ਜਿਹੜਾ ਲੋਕਾਂ ਨੂੰ ਦੱਸਿਆ।
ਇਸ ਸੰਸਾਰ ਵਿੱਚ ਪਰਮਾਤਮਾ ਤੋਂ ਬਿਨਾਂ ਹਰ ਮਨੁੱਖ ਇਸਤਰੀ ਤੋਂ ਹੀ ਪੈਦਾ ਹੁੰਦਾ ਹੈ। ਪਰਮਾਤਮਾ ਤੋਂ ਬਿਨਾਂ ਹਰ ਮਨੁੱਖ ਜਿਹੜਾ ਇਸਤਰੀ ਤੋਂ ਪੈਦਾ ਹੁੰਦਾ ਹੈ। ਜਿਹੜੀ ਇਸਤਰੀ ਜੀਵਨ ਭਰ ਇੱਕ ਮਿੱਤਰ ਵਾਂਗ ਸਾਥ ਦਿੰਦੀ ਹੈ ਅਤੇ ਜੋ ਮਨੁੱਖ ਜਾਤੀ ਨੂੰ ਅੱਗੇ ਤੋਰਨ ਦਾ ਰਾਹ ਖੋਲ੍ਹਦੀ ਹੈ, ਉਸ ਦਾ ਅਪਮਾਨ ਨਹੀਂ ਹੋਣਾ ਚਾਹੀਦਾ। ਇਹਦੇ ਵਿੱਚ ਇਸਤਰੀ ਦੀ ਮਹਾਨਤਾ ਬਾਰੇ ਗੁਰੂ ਜੀ ਨੇ ਦੱਸਿਆ ਹੈ। ਇਸ ਤਰ੍ਹਾਂ ਇਸ ਤਰ੍ਹਾਂ ਗੁਰੂ ਸਾਹਿਬ ਨੇ ਮਨੁੱਖੀ ਜੀਵਨ ਵਿੱਚ ਇਸਤਰੀ ਦੀ ਜ਼ਰੂਰਤ ਤੇ ਉਸ ਦੀ ਮਹਾਨਤਾ ਨੂੰ ਪ੍ਰਗਟਾਇਆ ਹੈ। ਗੁਰੂ ਸਾਹਿਬ ਸਮਝਾਉਂਦੇ ਹਨ ਕਿ ਜਿਹੜੀ ਇਸਤਰੀ ਰਾਜਿਆਂ ਮਹਾਰਾਜਿਆਂ ਨੂੰ ਜਨਮ ਦਿੰਦੀ ਹੈ, ਉਸ ਨੂੰ ਬੁਰਾ ਭਲਾ ਨਹੀਂ ਕਿਹਾ ਜਾਣਾ ਚਾਹੀਦਾ। ਇਹ ਹੈ ਇਸ ਦਾ ਕੇਂਦਰੀ ਭਾਵ। ਤਾਂ ਇਹ ਤੁਸੀਂ ਇਸ ਨੂੰ ਕੇਂਦਰੀ ਭਾਵ ਜਿਹੜਾ ਤੁਸੀਂ ਇਹਦਾ ਲਿਖ ਸਕਦੇ ਹੋ, ਵਿਸ਼ਾ ਵਸਤੂ ਵੀ ਆ ਜਾਏ ਤਾਂ ਵੀ ਤੇ ਕੇਂਦਰੀ ਭਾਵ ਆ ਜਾਏ ਤਾਂ ਵੀ। ਹੁਣ ਇਸ ਤੋਂ ਅੱਗੇ ਹੈ, ਹੇਠ ਦਿੱਤੀਆਂ ਕਾਵਿ ਸਤਰਾਂ ਦੀ ਪ੍ਰਸੰਗ ਦੱਸ ਕੇ ਵਿਆਖਿਆ ਕਰੋ। ਤਾਂ ਤੁਹਾਨੂੰ ਇਸ ਤਰ੍ਹਾਂ ਦਾ ਵੀ ਆ ਜਾਂਦਾ, ਦੋ ਲਾਈਨਾਂ ਤੁਹਾਨੂੰ ਕਵਿਤਾਵਾਂ ਦੀਆਂ ਆ ਸਕ ਆ ਸਕਦੀਆਂ ਨੇ ਤੇ ਉਸ ਦੀ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਕਰਨੀ ਹੈ। ਪ੍ਰਸੰਗ ਸਹਿਤ ਵਿਆਖਿਆ ਦੇ ਵਿੱਚ ਜਿਵੇਂ ਭੰਡ ਮੂਆ ਭੰਡ ਭਾਲੀਏ ਭੰਡ ਹੋਵੇ ਬਦਾਨ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਹੁਣ ਇਹਦੇ ਵਿੱਚ ਭੰਡ ਕਿਸ ਨੂੰ ਕਿਹਾ ਗਿਆ? ਇਸਤਰੀ ਨੂੰ। ਮੂਆ ਦਾ ਮਤਲਬ ਮਰ ਜਾਣਾ, ਭੰਡ ਪਾਲੀਏ ਮਤਲਬ ਇਸਤਰੀ, ਭਾਲੀਏ ਦਾ ਮਤਲਬ ਪਾਲ, ਭੰਡ ਹੋਵੇ ਬਦਾਨ ਰਿਸ਼ਤੇਦਾਰ ਰਿਸ਼ਤੇਦਾਰੀ, ਸਮਾਜ ਸਮਾਜ ਦੇ ਵਿੱਚ ਰਿਸ਼ਤੇਦਾਰੀ। ਤਾਂ ਇਹਦੇ ਵਿੱਚ ਹੁਣ ਜਿਹੜੀਆਂ ਇਹ ਕਾਵਿ ਸਤਰਾਂ ਨੇ, ਇਹਦੇ ਵਿੱਚ ਜਿਹੜੀ ਪ੍ਰਸੰਗ ਦੱਸ ਕੇ ਵਿਆਖਿਆ ਕਰਨੀ ਹੈ। ਭੰਡ ਮੂਆ ਭੰਡ ਭਾਲੀਏ ਭੰਡ ਹੋਵੇ ਬਦਾਨ, ਭੰਡ ਦਾ ਮਤਲਬ ਇਸਤਰੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤਾਂ ਇਹਦਾ ਪ੍ਰਸੰਗ ਕੀ ਹੈ? ਪ੍ਰਸੰਗ ਦੇ ਵਿੱਚ ਕੀ ਹੁੰਦਾ ਹੈ ਕਿ ਤੁਸੀਂ ਇਸ ਲਾਈਨਾਂ ਬਾਰੇ ਦੱਸਣਾ ਹੈ, ਇਹ ਲਾਈਨਾਂ ਜਿਹੜੀਆਂ ਨੇ ਕਿਹੜੀ ਕਿਤਾਬ ਦੇ ਵਿੱਚੋਂ ਲਈਆਂ ਗਈਆਂ ਨੇ ਤੇ ਕਿਹੜੇ ਲੇਖਕ ਦੀ ਰਚਨਾ ਹੈ। ਤਾਂ ਇਹਦੇ ਵਿੱਚ ਤੁਸੀਂ ਹੁਣ ਦੱਸਣਾ, ਇਹ ਜਿਹੜੀਆਂ ਲਾਈਨਾਂ ਨੇ, ਇਹ ਜਿਹੜੀਆਂ ਕਾਵਿ ਸਤਰਾਂ ਨੇ, ਇਹ ਸਾਹਿਤਮਾਲਾ ਜਿਹੜੀ ਕਵਿਤਾ ਹੈ ਉਹਦੇ ਵਿੱਚ ਦਰਜ ਹਨ, ਦਸਵੀਂ ਕਲਾਸ ਦੀ ਸਾਹਿਤਮਾਲਾ ਵਿੱਚ ਦਰਜ, ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ ਸੋ ਕਿਉ ਮੰਦਾ ਆਖੀਏ, ਉਹਦੇ ਵਿੱਚੋਂ ਲਈਆਂ ਗਈਆਂ ਨੇ। ਤਾਂ ਤੁਸੀਂ ਇਹਦਾ ਪ੍ਰਸੰਗ ਲਿਖਣਾ ਹੈ, ਪਹਿਲਾਂ ਪ੍ਰਸੰਗ ਲਿਖਣਾ ਹੈ, ਫਿਰ ਲਿਖਣਾ ਇਹ ਕਾਵਿ ਸਤਰਾਂ ਸਾਹਿਤਮਾਲਾ ਵਿੱਚ ਦਰਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਸੋ ਕਿਉ ਮੰਦਾ ਆਖੀਏ ਵਿੱਚੋਂ ਲਈਆਂ ਗਈਆਂ ਹਨ। ਗੁਰੂ ਜੀ ਨੇ ਸੰਸਾਰ ਵਿੱਚ ਇਸਤਰੀ ਦੀ ਮਹਾਨਤਾ ਨੂੰ ਪ੍ਰਗਟਾਉਂਦਿਆਂ ਹੋਇਆਂ ਕਿਹਾ ਹੈ ਕਿ ਕਿ ਔਰਤ ਨੂੰ ਮੰਦਾ ਨਹੀਂ ਕਹਿਣਾ ਚਾਹੀਦਾ ਜੋ ਸ੍ਰੇਸ਼ਟ ਪੁਰਸ਼ਾਂ ਨੂੰ ਜਨਮ ਦਿੰਦੀ ਹੈ। ਤਾਂ ਹੁਣ ਇਹਦੇ ਵਿੱਚ ਜਿਹੜਾ ਤੁਹਾਨੂੰ ਇਹ ਜਿਹੜੇ ਦੋ ਲਾਈਨਾਂ ਦਿੱਤੀਆਂ ਨੇ, ਇਹਦੇ ਵਿੱਚ ਸੋ ਭੰਡ ਮੂਆ ਭੰਡ ਭਾਲੀਏ ਭੰਡ ਹੋਵੇ ਬਦਾਨ, ਹੁਣ ਇਹਦੀ ਆਪਾਂ ਵਿਆਖਿਆ ਕਰਨੀ ਹੈ। ਇਹ ਪ੍ਰਸੰਗ ਸੀ ਕਿ ਵੀ ਇਹ ਕ ਕਾਵਿ ਸਤਰਾਂ ਕਿੱਥੋਂ ਲਈਆਂ ਗਈਆਂ ਨੇ। ਇਹ ਕਾਵਿ ਸਤਰਾਂ ਸਾਹਿਤਮਾਲਾ ਕਲਾਸ ਦਸਵੀਂ ਦੇ ਵਿੱਚ ਦਰਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਸੋ ਕਿਉ ਮੰਦਾ ਵਿੱਚੋਂ ਲਈਆਂ ਗਈਆਂ। ਤਾਂ ਹੁਣ ਇਹਦੀ ਆਪਾਂ ਕੀ ਕਰਨੀ ਹੈ? ਇਹਦੀ ਆਪਾਂ ਵਿਆਖਿਆ ਕਰਨੀ ਹੈ। ਤਾਂ ਇਹਦੀ ਵਿਆਖਿਆ ਕਿਸ ਤਰ੍ਹਾਂ ਕਰਾਂਗੇ? ਇਹਦੀ ਵਿਆਖਿਆ ਇਸ ਤਰ੍ਹਾਂ ਕਰਨੀ ਹੈ ਕਿ ਸੰਸਾਰ ਵਿੱਚ ਇਸਤਰੀ ਦੇ ਮਹੱਤਵ ਨੂੰ ਪ੍ਰਗਟਾਉਂਦਿਆਂ ਹੋਇਆਂ, ਸੰਸਾਰ ਵਿੱਚ ਇਸਤਰੀ ਦੇ ਮਹੱਤਵ ਨੂੰ ਪ੍ਰਗਟਾਉਂਦੇ ਹੋਏ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਇੱਕ ਇਸਤਰੀ ਜਾਂ ਪਤਨੀ ਦੇ ਮਰਨ ਤੋਂ ਬਾਅਦ ਦੂਜੀ ਇਸਤਰੀ ਦੀ ਤਲਾਸ਼ ਕੀਤੀ ਜਾਂਦੀ ਹੈ। ਤਾਂ ਇਹਦੇ ਵਿੱਚ ਹੁਣ ਤੁਸੀਂ ਦੇਖੋਗੇ ਕਿ ਜਿਵੇਂ ਭੰਡ ਮੁਆ, ਇੱਕ ਭੰਡ ਮੁਆ ਦਾ ਮਤਲਬ ਔਰਤ ਇੱਕ ਮਰ ਗਈ। ਭੰਡ ਮੁਆ ਜਦੋਂ ਇਸਤਰੀ ਮਰ ਜਾਂਦੀ ਹੈ, ਭੰਡ ਮੁਆ ਇੱਕ ਔਰਤ ਜਦੋਂ ਮਰ ਜਾਂਦੀ ਹੈ, ਫਿਰ ਭੰਡ ਭਾਲੀਏ, ਫਿਰ ਦੂਜੀ ਔਰਤ ਦੀ ਤਲਾਸ਼ ਕੀਤੀ ਜਾਂਦੀ ਹੈ। ਭੰਡ ਭਾਲੀਏ ਭੰਡ ਹੋਵੇ ਬਦਾਂਤਾ, ਫਿਰ ਉਸ ਔਰਤ ਦੇ ਨਾਲ ਹੀ ਜਿਹੜਾ ਸਮਾਜ ਦੇ ਵਿੱਚ ਰਿਸ਼ਤੇਦਾਰੀ, ਸਮਾਜਿਕ ਸਮਾਜ ਦੇ ਵਿੱਚ ਅੱਗੇ ਵਧਣ ਦਾ ਜਿਹੜਾ ਰਾਹ ਖੁੱਲ੍ਹਦਾ ਹੈ। ਸੋ ਕਿਉ ਮੰਦਾ ਆਖੀਏ ਜਿਤ ਜਮੇ ਰਾਤਾ। ਉਸ ਔਰਤ ਨੂੰ ਮੰਦਾ ਕਿਉਂ ਕਿਹਾ ਜਾਂਦਾ ਹੈ, ਜਿਸ ਜੋ ਕਿ ਵੱਡੇ ਵੱਡੇ ਲੋਕਾਂ ਨੂੰ, ਮਹਾਰਾਜੇ ਮਹਾਰਾਜਿਆਂ ਨੂੰ, ਸ੍ਰੇਸ਼ਟ ਪੁਰਸ਼ਾਂ ਨੂੰ ਜਨਮ ਦਿੰਦੀ ਹੈ, ਤਾਂ ਉਸ ਨੂੰ ਮੰਦਾ ਕਿਉਂ ਕਿਹਾ ਜਾਂਦਾ, ਉਸ ਨੂੰ ਬੁਰਾ ਭਲਾ ਕਿਉਂ ਕਿਹਾ ਜਾਂਦਾ ਹੈ? ਤਾਂ ਇਸ ਦੋ ਲਾਈਨਾਂ ਦੀ ਜਿਹੜੀ ਪ੍ਰਸੰਗ ਸਹਿਤ ਵਿਆਖਿਆ ਹੈ, ਇਹ ਪ੍ਰਸੰਗ ਇੱਦਾਂ ਹੋ ਗਿਆ, ਵਿਆਖਿਆ ਤੁਹਾਨੂੰ ਦੱਸ ਰਿਹਾ। ਸੰਸਾਰ ਵਿੱਚ ਇਹਦੀ ਵਿਆਖਿਆ ਦੇ ਵਿੱਚ ਇਹ ਹੈ, ਸੰਸਾਰ ਵਿੱਚ ਇਸਤਰੀ ਦੇ ਮਹੱਤਵ ਨੂੰ ਪ੍ਰਗਟਾਉਂਦੇ ਹੋਏ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਇੱਕ ਇਸਤਰੀ ਪਤਨੀ ਦੇ ਮਰਨ ਤੋਂ ਬਾਅਦ ਦੂਜੀ ਇਸਤਰੀ ਦੀ ਤਲਾਸ਼ ਕੀਤੀ ਜਾਂਦੀ ਹੈ। ਇਸਤਰੀ ਤੋਂ ਹੀ ਸੰਤਾਨ ਦੀ ਉਤਪਤੀ ਦਾ ਰਾਹ, ਭਾਵ ਸਮਾਜਿਕ ਸੰਬੰਧ, ਸਮਾਜ ਦਾ ਪ੍ਰਬੰਧ ਅੱਗੇ ਚੱਲਦਾ ਹੈ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਉਸ ਇਸਤਰੀ ਨੂੰ ਬੁਰਾ ਭਲਾ ਕਿਉਂ ਕਿਹਾ ਜਾਂਦਾ ਹੈ ਜੋ ਰਾਜੇ ਮਹਾਰਾਜਿਆਂ ਅਥਵਾ ਸ੍ਰੇਸ਼ਟ ਪੁਰਸ਼ਾਂ ਨੂੰ ਜਨਮ ਦਿੰਦੇ ਹੈ। ਇਸ ਤੁਕ ਦੀ ਪ੍ਰਸੰਗ ਸਹਿਤ ਵਿਆਖਿਆ ਇਸ ਤਰ੍ਹਾਂ ਹੈ, ਪੰਜਾਹ ਸੱਠ ਸ਼ਬਦਾਂ ਦੇ ਵਿੱਚ ਤੁਸੀਂ ਇਸ ਨੂੰ ਵੀ ਲਿਖ ਸਕਦੇ ਹੋ। ਤਾਂ ਇਸ ਤੋਂ ਅੱਗੇ ਕੁਝ ਮਹੱਤਵਪੂਰਨ ਪ੍ਰਸ਼ਨ ਹੋਰ ਵੀ ਨੇ, ਜਿਸ ਤਰ੍ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਦੀ ਗਿਣਤੀ ਦੱਸੋ। ਜਿਹੜੀਆਂ ਉਹਨਾਂ ਨੇ ਚਾਰ ਲੰਮੀਆਂ ਯਾਤਰਾਵਾਂ ਕੀਤੀਆਂ ਸੀ, ਜਿਨ੍ਹਾਂ ਨੂੰ ਉਦਾਸੀਆਂ ਕਿਹਾ ਜਾਂਦਾ ਹੈ, ਉਹਨਾਂ ਦੀ ਕਿੰਨੀ ਗਿਣਤੀ ਸੀ? ਚਾਰ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਕਿੱਤੇ ਵਜੋਂ ਕੀ ਸਨ? ਹੁਣ ਕਿੱਤਾ ਕਿਸ ਨੂੰ ਕਹਿੰਦੇ ਨੇ? ਕੰਮਕਾਰ ਕੀ ਕਰਦੇ ਸੀ ਉਹਨਾਂ ਦੇ ਪਿਤਾ ਜੀ? ਸ਼੍ਰੀ ਗੁਰੂ ਨਾਨਕ ਦੇਵ ਦੇ ਪਿਤਾ ਕੰਮਕਾਰ ਕੀ ਕਰਦੇ ਸੀ? ਕਿੱਤਾ, ਕਿੱਤਾ ਦਾ ਮਤਲਬ ਕੰਮ। ਤਾਂ ਕੀ ਕਰਦੇ ਸੀ? ਉਹ ਪਟਵਾਰੀ ਸੀ। ਉਸ ਤੋਂ ਅੱਗੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਕਿਸ ਗ੍ਰੰਥ ਵਿੱਚ ਸ਼ਾਮਿਲ ਹੈ? ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਿਲ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿੰਨੀਆਂ ਵਾਰਾਂ ਰਚੀਆਂ? ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਤਿੰਨ ਵਾਰਾਂ ਰਚੀਆਂ। ਅਗਲਾ ਪ੍ਰਸ਼ਨ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿੰਨੇ ਰਾਗਾਂ ਵਿੱਚ ਬਾਣੀ ਰਚੀ? ਤਾਂ ਇਹਦੇ ਵਿੱਚ ਆਪਾਂ ਲਿਖਾਂਗੇ ਉਹਨਾਂ ਨੇ ਉੱਨੀ ਰਾਗਾਂ ਵਿੱਚ ਜਿਹੜੀ ਸੀ ਆਪਣੀ ਬਾਣੀ ਰਚੀ ਸੀ। ਫਿਰ ਅੱਗੇ ਆ ਜਾਂਦਾ, ਬੰਧਾਨ ਸ਼ਬਦ ਦਾ ਕੀ ਅਰਥ ਹੈ? ਬੰਧਾਨ ਸ਼ਬਦ ਦਾ ਅਰਥ ਹੈ ਰਿਸ਼ਤੇਦਾਰੀ। ਤਾਂ ਇਹ ਜਿਹੜਾ ਹੁਣੇ ਆਪਾਂ ਉੱਪਰ ਤੁਕ ਕੀਤੀ ਹੈ, ਤਾਂ ਉਹਦੇ ਵਿੱਚ ਬੰਧਾਨ ਸ਼ਬਦ ਆਇਆ, ਤਾਂ ਬੰਧਾਨ ਸ਼ਬਦ ਦਾ ਮਤਲਬ ਹੈ ਵੀ ਉਸੇ ਤੋਂ ਹੀ, ਇਸਤਰੀ ਤੋਂ ਹੀ ਅੱਗੇ ਸਮਾਜਿਕ ਰਿਸ਼ਤੇਦਾਰੀਆਂ ਜਿਹੜੀਆਂ ਚੱਲਦੀਆਂ ਹਨ। ਤਾਂ ਇਸ ਤਰ੍ਹਾਂ ਇਹਦੇ ਪ੍ਰਸ਼ਨ ਉੱਤਰ ਜਿਹੜੇ ਨੇ ਬਹੁ ਵਿਕਲਪੀ ਵੀ ਨੇ, ਇੱਕ ਲਾਈਨ ਵਾਲੇ ਵੀ ਨੇ ਅਤੇ ਪੰਜਾਹ ਸੱਠ ਸ਼ਬਦਾਂ ਵਾਲੇ ਵੀ ਨੇ। ਤੇ ਅਤੇ ਇਸ ਦੀ ਕਵਿਤਾ ਜਿਹੜੀ ਹੈ, ਇਹਦੀ ਪ ਵਿਆਖਿਆ ਜਿਹੜੀ ਹੈ ਆਪਾਂ ਉਸ ਤੋਂ ਪਹਿਲਾਂ ਕਰ ਚੁੱਕੇ ਹਾਂ। ਅਤੇ ਜੇਕਰ ਤੋਂ ਇਹ ਇਹਦੇ ਤੁਸੀਂ ਅਗਲੀ ਵੀਡੀਓ ਦੇਖਣਾ ਚਾਹੁੰਦੇ ਹੋ, ਹੁਣ ਅਗਲੀ ਵੀਡੀਓ ਦੇ ਵਿੱਚ ਵੀ ਪੂਰੇ ਇੱਕ ਚੈਪਟਰ ਦੇ ਜਿਹੜੇ ਕੁਐਸਚਨ ਆਨਸਰ ਜਿਹੜੇ ਨੇ, ਪ੍ਰਸ਼ਨ ਉੱਤਰ, ਇਸੇ ਤਰੀਕੇ ਦੇ ਫਿਰ ਪ੍ਰਸ਼ਨ ਉੱਤਰ ਪਾਵਾਂਗੀ। ਜੇ ਤੁਸੀਂ ਉਹ ਦੇਖਣਾ ਚਾਹੁੰਦੇ ਹੋ ਤਾਂ ਇਸ ਨੂੰ ਚੈਨਲ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਅਤੇ ਸ਼ੇਅਰ ਕਰਨਾ। Thanks for watching.